ਤਰ੍ਹਾਂ ਦਾਤਾ ਜੀ ਕਹਿੰਦੇ, ਮਾਲਕ ਜੀਓ, ਮੈਂ ਵੀ ਉਸ ਪਪੀਹੇ ਦੇ ਵਾਂਗ ਆਂ, ਸਭ ਕੁਝ ਪਦਾਰਥ ਨੇ, ਨਾਮ ਵੀ ਜਪਦੇ, ਪਰ ਦਾਤਾ ਫਿਰ ਵੀ ਅੰਦਰ ਦੀ ਤੜਫ ਹੈ, ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਬਿਲਪ ਕਰੈ ਚਾਤ੍ਰਿਕ ਕੀ ਨਿਆਈਂ। ਚਾਤ੍ਰਿਕ ਦਾ ਭਾਵ ਹੈ ਪਪੀਹਾ। ਕਹਿੰਦੇ ਇੰਨੀ ਤੜਫ ਹੈ ਅੰਦਰ ਦਾਤਾ ਜੀ ਵੀ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ। ਮਾਲਕ ਜੀ, ਇੰਨਾ ਸਮਾਂ ਬਤੀਤ ਲੱਗਦਾ ਵੀ ਇੰਨਾ ਸਮਾਂ ਹੋ ਗਿਆ ਤੁਹਾਡੇ ਨਾਲ ਜੇ ਨਾ ਜੁੜੀਏ। ਤੇ ਪਹਿਲਾਂ ਕੀ ਹੁੰਦਾ ਸੀ ਜੀ? ਕੋਈ ਨਹੀਂ, ਜੇ ਨਾਮ ਜਪ ਲਿਆ ਤੇ ਠੀਕ ਹੈ, ਗੁਰਦੁਆਰੇ ਚਲੇ ਗਏ ਤੇ ਠੀਕ ਆ, ਕੋਈ ਨਹੀਂ। ਦੁਨਿਆਵੀ ਪਦਾਰਥਾਂ ਦੇ ਵਿੱਚ ਹੀ ਇੰਨੇ ਖਚਤ ਰਹੇ ਵੀ ਮਾਲਕ ਵਾਲੇ ਪਾਸੇ ਜੁੜੇ ਹੀ ਨਾ। ਇਹ ਤੇ ਗੁਰੂ ਨੇ ਆ ਕੇ ਦੱਸਣਾ ਕਿਆ ਕੀਤਾ, ਉਹ ਕਹਿੰਦੇ, ਭਲਿਆ, ਜਿਸ ਪਰਮਾਤਮਾ ਨੂੰ ਪਾਵਣ ਦੇ ਲਈ ਤੂੰ ਸਾਰੇ ਇਹ ਅਡੰਬਰ ਰਚਦਾ ਪਿਆ ਹੈ ਨਾ, ਇਹ ਕਰਮ ਕਾਂਡ ਜਿਹੜੇ ਤੂੰ ਕਰਦਾ ਪਿਆ, ਇਸ ਤਰ੍ਹਾਂ ਪਰਮਾਤਮਾ ਪ੍ਰਸੰਨ ਨਹੀਂ ਹੁੰਦਾ। ਉਹ ਪ੍ਰੇਮ ਦੀਆਂ ਡੋਰੀਆਂ ਪਾ ਕੇ ਵਸ ਵਿੱਚ ਆਉਂਦਾ ਈ। ਉਹਦੇ ਨਾਲ ਪ੍ਰੇਮ ਪਾ। ਤੇ ਬਾਣੀ ਦੇ ਵਿੱਚ ਆਉਂਦਾ ਹੈ ਨਾ, ਪਰਮਾਤਮਾ ਨੇ ਸਾਨੂੰ ਪਤਾ ਕਿਹੜੀਆਂ ਬੇੜੀਆਂ ਪਾਈਆਂ ਜੀ ਸਾਨੂੰ ਸਾਰਿਆਂ ਨੂੰ? ਮੋਹ ਦੀਆਂ। ਮੋਹ ਦੀਆਂ ਬੇੜੀਆਂ ਇਹੋ ਜਿਹੀਆਂ ਪਾਈਆਂ, ਸਾਨੂੰ ਗੁਰੂ ਤੱਕ ਨਹੀਂ ਪਹੁੰਚਣ ਦਿੰਦੀਆਂ, ਉਸ ਪਰਮਾਤਮਾ ਤੱਕ ਨਹੀਂ ਪਹੁੰਚਣ ਦਿੰਦੀਆਂ। ਜੋ ਹਮ ਬਾਂਧੇ ਮੋਹ ਫਾਂਸ, ਹੇ ਵਾਹਿਗੁਰੂ ਜੀ, ਤੁਸੀਂ ਤੇ ਸਾਨੂੰ ਮੋਹ ਦੀਆਂ ਫਾਹੀਆਂ ਦੇ ਵਿੱਚ ਬੰਨ੍ਹਿਆ, ਪਰ ਵਾਰਨੇ ਜਾਈਏ ਆਪਣੇ ਸਮਰੱਥ ਗੁਰੂ ਤੋਂ, ਜਿਨ੍ਹਾਂ ਨੇ ਸਾਨੂੰ ਤੁਹਾਡੇ ਬਾਰੇ ਸਮਝ ਦੇ ਦਿੱਤੀ, ਸੋਝੀ ਦੇ ਦਿੱਤੀ। ਜੇ ਪਰਮਾਤਮਾ ਨੂੰ ਤੇ ਗੁਰੂ ਨੂੰ ਵਸ ਵਿੱਚ ਕਰਨਾ ਈ ਨਾ, ਤੇ ਪ੍ਰੇਮ ਦੀਆਂ ਡੋਰੀਆਂ ਪਾ। ਜੋ ਹਮ ਬਾਂਧੇ ਮੋਹ ਫਾਂਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਜਿਹੜੀਆਂ ਭਗਤਾਂ ਨੇ ਤੈਨੂੰ ਪ੍ਰੇਮ ਦੀਆਂ ਬੇੜੀਆਂ ਨਾਲ ਬੰਨ੍ਹ ਲਿਆ ਹੈ ਨਾ ਪਰਮਾਤਮਾ, ਤੂੰ ਤੇ ਨਹੀਂ ਭਗਤਾਂ ਕੋਲੋਂ ਛੁੱਟ ਸਕਦਾ। ਹੁਣ ਤੂੰ ਛੁੱਟਣ ਦਾ ਸੋਚ, ਭਗਤਾਂ ਕੋਲੋਂ ਛੁੱਟਣਾ ਕਿਤਨਾ ਹੈ? ਇਹ ਆ ਪ੍ਰੇਮ ਦੀਆਂ ਬੇੜੀਆਂ। ਤੇ ਦਾਤਾ ਜੀ ਵੀ ਅੱਜ ਦੇ ਮਹੀਨੇ ਵਿੱਚ ਪਤਾ ਕੀ ਕਹਿੰਦੇ ਨੇ? ਅਸੁਨ ਪ੍ਰੇਮ ਉਮਾਹੜਾ, ਕਹਿੰਦੇ ਅੰਦਰ ਪ੍ਰੇਮ ਨੇ ਉਛਾਲਾ ਮਾਰਿਆ, ਜਿਹੜਾ ਪਰਮਾਤਮਾ ਬਿਨਾਂ ਮੰਗਿਆਂ ਹੀ ਦਾਤਾਂ ਦਿੰਦਾ ਪਿਆ ਆ, ਜਿਹੜਾ ਪਰਮਾਤਮਾ ਇੱਥੇ ਉਹਦੇ ਦਰ ਦੇ ਉੱਤੇ ਆ ਕੇ ਕੁਝ ਕਹਿਣ ਦੀ ਲੋੜ ਵੀ ਨਹੀਂ, ਉਹ ਤੇ ਬਿਨ ਬੋਲਿਆਂ ਸਭ ਕੁਛ ਜਾਣਦਾ, ਉਹ ਤੇ ਬਿਨਾਂ ਬੋਲਿਆਂ ਜਾਣਦਾ ਆ। ਤੇ ਸਾਨੂੰ ਕੀ ਚਾਹੀਦਾ ਸੀ ਜੀ? ਰੈਣ ਦਿਨਸ ਪ੍ਰਭਾਤ ਤੂਹੇ ਹੀ ਗਾਵਣਾ, ਜੀ ਜੰਤ ਸਰਬੱਤ।